ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ ਪੰਜਾਬ ਐਕਸ ਨਿਊਜ਼ ਤੇ ਮੈਂ ਪੂਨਮ ਰਤੂੜੀ। ਤਾਂ ਇੱਕ ਦਿਲ ਦਹਿਲਾ ਦੇਣ ਵਾਲੀ ਘਟਨਾ ਸਾਹਮਣੇ ਆਈ ਹੈ, ਜਿੱਥੇ ਇੱਕ ਤੇਜ਼ਧਾਰ ਹਥਿਆਰਾਂ ਦੇ ਨਾਲ ਪਾਠੀ ਸਿੰਘ ਨੂੰ ਮਾਰ ਦਿੱਤਾ ਜਾਂਦਾ ਹੈ। ਜੀ ਹਾਂ, ਤੇਜ਼ਧਾਰ ਹਥਿਆਰਾਂ ਦੇ ਨਾਲ ਕਿਰਚਾ ਮਾਰ ਕੇ ਉਸ ਦੀ ਬੇਰਹਿਮੀ ਦੇ ਨਾਲ ਹੱਤਿਆ ਕਰ ਦਿੱਤੀ ਜਾਂਦੀ ਹੈ। ਦੱਸ ਦਵਾਂ ਕਿ ਗੁਰਦੁਆਰੇ ਤੋਂ ਪਾਠੀ ਸਿੰਘ ਜੋ ਹੁੰਦਾ ਹੈ ਆਪਣੇ ਘਰ ਵਾਪਸ ਜਾ ਰਿਹਾ ਹੁੰਦਾ ਹੈ, ਤਾਂ ਰਾਹ ਦੇ ਵਿੱਚ ਕੁਝ ਵਿਅਕਤੀਆਂ ਦੇ ਵੱਲੋਂ ਉਸ ਦੇ ਉੱਤੇ ਹਮਲਾ ਕੀਤਾ ਜਾਂਦਾ ਹੈ, ਜਿਸ ਤੋਂ ਬਾਅਦ ਉਸ ਦੀ ਮੌਤ ਹੋ ਜਾਂਦੀ ਹੈ। ਉੱਥੇ ਹੀ ਦੱਸ ਦਵਾਂ ਕਿ ਇੱਕ ਸਾਲ ਪਹਿਲਾਂ ਹੀ ਪਾਠੀ ਦਾ ਵਿਆਹ ਹੋਇਆ ਸੀ ਤੇ ਉਹਨਾਂ ਦਾ ਇੱਕ 3 ਮਹੀਨੇ ਦਾ ਪੁੱਤ ਵੀ ਸੀਗਾ, ਪਰ ਉਹਨਾਂ ਰਾਹਗੀਰਾਂ ਦੇ ਵੱਲੋਂ, ਉਹਨਾਂ ਵਿਅਕਤੀਆਂ ਦੇ ਵੱਲੋਂ ਬੇਰਹਿਮੀ ਦੇ ਨਾਲ ਉਸ ਵਿਅਕਤੀ ਦੀ ਹੱਤਿਆ ਕਰ ਦਿੱਤੀ ਜਾਂਦੀ ਹੈ। ਹਾਲਾਂਕਿ ਹਾਲੇ ਤੱਕ ਕਿਸੇ ਨੂੰ ਇਹ ਸਮਝ ਨਹੀਂ ਆ ਰਿਹਾ ਹੈ ਕਿ ਆਖਿਰ ਕਿਉਂ ਉਸ ਵਿਅਕਤੀ ਨੂੰ ਮਾਰਿਆ ਗਿਆ, ਕੀ ਕਾਰਨ ਰਿਹਾ ਹੈ ਕਿ ਕਿਸ ਕਰਕੇ ਉਸ ਨੂੰ ਇੰਨੀ ਬੇਰਹਿਮੀ ਦੇ ਨਾਲ ਉਸ ਦੀ ਹੱਤਿਆ ਕੀਤੀ ਗਈ ਹੈ। ਦੱਸ ਦਵਾਂ ਕਿ amritsar ਦੇ ਬਾਬਾ ਬਕਾਲਾ 'ਚ ਦਿਲ ਦਹਿਲਾਊ ਕੰਬਾਊ ਘਟਨਾ ਸਾਹਮਣੇ ਆਈ ਹੈ। ਦੇਰ ਰਾਤ ਇੱਕ ਗ੍ਰੰਥੀ ਸਿੰਘ ਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰਕੇ ਬੇਰਹਿਮੀ ਨਾਲ ਉਸ ਦਾ ਕਤਲ ਕਰ ਦਿੱਤਾ ਗਿਆ। ਹਮਲਾਵਰ ਨੇ ਤੇਜ਼ਧਾਰ ਹਥਿਆਰਾਂ ਨਾਲ ਵਾਰ ਕਰਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਗ੍ਰੰਥੀ ਸਿੰਘ ਦਾ ਇੱਕ ਸਾਲ ਪਹਿਲਾਂ ਹੀ ਵਿਆਹ ਹੋਇਆ ਸੀ, ਉਹਨਾਂ ਦਾ 3 ਮਹੀਨੇ ਦਾ ਬੇਟਾ ਵੀ ਹੈ। ਫਿਲਹਾਲ police ਮਾਮਲੇ ਦੀ ਬਰੀਕੀ ਨਾਲ ਜਾਂਚ ਕਰ ਰਹੀ ਹੈ। police ਵੱਲੋਂ ਕਾਤਲਾਂ ਦੀ ਗ੍ਰਿਫਤਾਰੀ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ। ਮ੍ਰਿਤਕ ਨੌਜਵਾਨ ਰਮਨ ਸਿੰਘ ਦੇ ਪਿਤਾ ਦਿਲਬਾਗ ਸਿੰਘ ਅਨੁਸਾਰ ਬੀਤੀ ਰਾਤ ਕਰੀਬ 2 ਵਜੇ ਉਹ ਗੁਰਦੁਆਰੇ ਸ਼੍ਰੀ ਨੌਵੀਂ ਪਾਤਸ਼ਾਹੀ ਬਾਬਾ ਬਕਾਲਾ ਵਿਖੇ ਸੇਵਾ ਕਰਕੇ ਆਪਣੇ ਲੜਕੇ ਸਮੇਤ ਪਿੰਡ ਮੱਧੀਆਂ ਨੂੰ ਵਾਪਸ ਆ ਰਹੇ ਸੀ। ਉਸ ਦਾ ਪੁੱਤਰ ਉੱਥੇ ਗ੍ਰੰਥੀ ਸਿੰਘ ਦੀ ਸੇਵਾ ਕਰਦਾ ਸੀ। ਰਸਤੇ ਦੇ ਵਿੱਚ ਰਈਆ ਥਾਣਾ ਨੇੜੇ ਬਿਆਸ ਤੇ ਰਹਿਣ ਵਾਲੇ ਸਾਹਿਬ ਸਿੰਘ ਨੇ ਉਸ ਨੂੰ ਰੋਕ ਕੇ ਉਸ ਦੇ ਲੜਕੇ ਨੂੰ ਚਾਕੂ ਮਾਰ ਕੇ ਕਤਲ ਕਰ ਦਿੱਤਾ ਤੇ ਫਰਾਰ ਹੋ ਗਿਆ। ਦੱਸ ਦੇਵਾਂ ਕਿ ਮ੍ਰਿਤਕ ਰਮਨ ਸਿੰਘ ਦੀ ਉਮਰ 28 ਸਾਲ ਸੀ। ਉਸ ਦਾ ਵਿਆਹ 1 ਸਾਲ ਪਹਿਲਾਂ ਹੀ ਹੋਇਆ ਸੀ ਤੇ ਉਸ ਦਾ ਇੱਕ 3 ਮਹੀਨੇ ਦਾ ਬੇਟਾ ਵੀ ਹੈ। ਰਮਨ ਗੁਰਦੁਆਰਾ ਸਾਹਿਬ ਦਾ ਗ੍ਰੰਥੀ ਸਿੰਘ ਸੀ ਅਤੇ ਦੇਰ ਰਾਤ ਡਿਊਟੀ ਤੋਂ ਵਾਪਸ ਆ ਰਿਹਾ ਸੀ ਕਿ ਉਹ ਵਾਰਦਾਤ ਵਾਪਰ ਗਈ। ਥਾਣਾ ਰਣੀਆ ਦੀ police ਅਨੁਸਾਰ ਮੁਲਜ਼ਮ ਸਾਹਿਬ ਸਿੰਘ ਦੀ ਭਾਲ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ। ਮ੍ਰਿਤਕ ਦੇ ਪਿਤਾ ਦੇ ਬਿਆਨਾਂ ਦੇ ਆਧਾਰ ਤੇ ਕਾਰਵਾਈ ਕੀਤੀ ਜਾ ਰਹੀ ਹੈ। ਮੁਲਜ਼ਮਾਂ ਨੂੰ ਜਲਦ ਹੀ ਕਾਬੂ ਕਰ ਲਿਆ ਜਾਵੇਗਾ। ਫਿਲਹਾਲ ਰਮਨ ਸਿੰਘ ਦੀ ਲਾਸ਼ ਨੂੰ ਪੋਸਟਮਾਰਟਮ ਲਈ ਭੇਜ ਦਿੱਤਾ ਗਿਆ।
ਕੀ ਨਾਮ ਬਜ਼ੁਰਗੋ ਤੁਹਾਡਾ?
ਮੇਰਾ ਨਾਮ ਦਿਲਬਾਗ ਸਿੰਘ ਹੈ ਜੀ।
ਇਹ ਜਿਹੜੀ ਘਟਨਾ ਹੋਈ ਉਹ ਆਪਣਾ ਕੀ ਲੱਗਦੇ ਸੀ?
ਉਹ ਮੇਰਾ ਬੇਟਾ ਵਾ ਜੀ।
ਠੀਕ ਹੈ ਜੀ। ਤੇ ਕੀ ਗੱਲ ਹੋਈ, ਤੁਹਾਨੂੰ ਕਦੋਂ ਪਤਾ ਲੱਗਦਾ ਇਸ ਘਟਨਾ ਬਾਰੇ?
ਮੈਂ ਨਾਲ ਹੀ ਆ ਉਹਦੇ ਜੀ।
ਰਾਤੀ ਨਾਲ ਆਉਣਾ ਸੀ ਤੁਸੀਂ?
ਨਹੀਂ, ਸਵੇਰੇ ਪਤਾ ਲੱਗਾ।
ਅੱਛਾ, ਸਵੇਰੇ ਤੁਹਾਨੂੰ ਪਤਾ ਲੱਗਦਾ।
ਮੇਰਾ ਦਿਮਾਗ ਨਹੀਂ ਕੰਮ ਕਰਦਾ ਜੀ ਮਹਾਰਾਜ, ਮੇਰਾ ਬਹੁਤ ਮੈਨੂੰ ਹੋਰ ਤਰ੍ਹਾਂ ਹੋਣ ਡਿਆ।
ਤੇ ਬੱਚੇ ਕਿੰਨੇ ਆ ਜੀ ਆਪਣਾ ਜਿਹੜਾ ਵੀਰ ਪੂਰਾ ਹੋਇਆ ਪਾਠੀ ਸਿੰਘ ਉਹਦੇ?
ਉਹਦਾ ਇੱਕੋ ਮੁੰਡਾ ਵਾ ਜੀ।
ਇੱਕ ਮੁੰਡਾ ਵਾ ਜੀ?
ਹਾਂਜੀ।
ਠੀਕ ਹੈ ਜੀ। ਕਿੰਨੀ ਉਮਰ ਹੈ ਮੁੰਡੇ ਦੀ?
ਉਹਦੀ ਹੈਗੀ 3-4 ਮਹੀਨੇ ਦੀ।
ਤੇ ਕਿੰਨਾ ਚਿਰ ਹੋਇਆ ਜੀ ਵਿਆਹ ਹੋਏ ਨੂੰ ਜੀ?
ਇੱਕ ਸਾਲ ਤੇ ਇੱਕ ਮਹੀਨਾ ਹੋ ਗਿਆ ਜੀ।
ਹਾਂਜੀ ਬਾਬਾ ਜੀ, ਜਿਹੜੀ ਇਹ ਵਾਰਦਾਤ ਹੋਈ ਹੈ, ਕੀ ਗੱਲ ਹੋਈ ਹੈ?
ਇਹ ਵਾਹਿਗੁਰੂ ਜੀ, ਵਾਰਦਾਤ ਇਹ ਹੋਈ ਆ ਵੀ ਇਹ ਬਾਬਾ ਬਕਾਲਾ ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਦੀ ਨੌਵੀਂ ਪਾਤਸ਼ਾਹੀ ਡਿਊਟੀ ਕਰਦੇ ਪੱਕੇ ਸੀ ਤੇ ਰਾਤ 12 ਤੋਂ 2 ਵਜੇ ਤੱਕ ਇਹਨਾਂ ਦੀ ਡਿਊਟੀ ਸੀ ਤੇ ਡਿਊਟੀ ਸਮਾਪਤੀ ਹੋਣ ਤੇ ਮੁੜ ਕੇ ਆਪਣੇ ਪਿੰਡ ਮੱਦ ਨੂੰ ਆ ਰਿਹਾ ਸੀ। ਨਜ਼ਦੀਕ ਰਈਆ ਚੌਂਕੀ ਦੇ ਨੇੜੇ ਇਹ ਵਾਹਿਗੁਰੂ ਜੀ ਇਹ ਕਤਲ ਕੀਤਾ ਗਿਆ ਤੇ ਕੋਈ ਇਹ ਕਾਰਵਾਈ ਦਾ ਪਤਾ ਨਹੀਂ ਅਜੇ ਤੱਕ ਲੱਗਾ। ਤੇ ਸਾਰੇ police ਨੇ ਵੀ ਬਹੁਤ ਜ਼ਿਆਦਾ ਭੱਜ ਨੱਠ ਕੀਤੀ ਮਹਾਰਾਜ, ਉਹਨਾਂ ਵੀ ਆਪਣੀ ਕਾਰਵਾਈ ਪੂਰੀ ਕੀਤੀ ਆ, ਉਹਨਾਂ ਦੀ ਬਹੁਤ ਬਹੁਤ ਮਿਹਰਬਾਨੀ। ਤੇ ਨਾਂ ਦਾ ਜੀ ਰਮਨਦੀਪ ਸਿੰਘ ਹੀ, ਰਮਨਦੀਪ ਸਿੰਘ ਹੀ ਸਨ of Sardar Dilbag Singh.
ਕੀ ਨਾਂ ਸੀ ਕੀ ਇਹਨਾਂ ਦਾ ਕਿ ਉਮਰ ਕਿੰਨਾ, ਉਮਰ ਕਿੰਨੀ ਹੈ ਤੇ ਉਮਰ ਕਿੰਨੀ ਹੈ ਇਹਨਾਂ ਦੀ?
ਉਮਰ 28 ਸਾਲ, 28 ਸਾਲ ਦੀ।
ਉਮਰ ਮਹਾਰਾਜ ਹੋਊਗੀ ਤੇ 28 ਕੁ ਸਾਲ ਹੋਊਗੀ ਜੀ।
27 28 ਸਾਲ।
ਤੇ ਅਜੇ ਸਾਲ ਇੱਕ ਵਿਆਹ ਨੂੰ ਹੋਇਆ ਤੇ ਤਿੰਨ ਕੁ ਮਹੀਨੇ ਦਾ ਬੱਚਾ ਅਜੇ ਛੋਟਾ ਅਜੇ। ਹਾਂਜੀ, ਤੇ ਬਹੁਤ ਜ਼ਿਆਦਾ ਮਾੜਾ ਕੰਮ ਹੋਇਆ ਵਾ।
ਪਤਾ ਲੱਗਾ ਕੁਝ ਕਤਲ ਦਾ ਕਾਰਨ?
ਨਹੀਂ ਜੀ, ਨਹੀਂ ਜੀ, ਅਜੇ ਤੱਕ ਕੋਈ ਪਤਾ ਨਹੀਂ ਲੱਗਾ, ਪਤਾ ਲੱਗ ਭਾਵੇਂ ਜਾਏਗਾ ਜੀ, ਅਜੇ ਤੱਕ ਤੇ ਕੋਈ ਪਤਾ ਨਹੀਂ ਲੱਗ
ਇਹ ਕਿਹਾ ਜਾ ਰਿਹਾ ਜਿਹੜਾ ਅੱਖਾਂ ਦੇ ਵਿੱਚ ਵੀ ਕੋਈ ਤਿੱਖੀ ਚੀਜ਼ ਮਾਰ ਕੇ ਅੱਖਾਂ ਕੱਢੀਆਂ ਗਈਆਂ, ਬੜੀ ਬੇਰਹਿਮੀ ਨਾਲ ਜਿਹੜਾ ਕਹਿ ਲਈਏ ਕਤਲ ਕੀਤਾ ਗਿਆ ਹੈ।
ਰਿਹਾ। ਹਾਂਜੀ ਹਾਂਜੀ ਹਾਂਜੀ, ਉਹ ਵੇਖਿਆ ਜੀ, ਲਾਗੇ ਲਿਫਾਫਾ ਪਿਆ ਵੇਖਿਆ ਵਾ, ਕੋਈ ਲਾਲ ਮਿਰਚਾਂ ਦਾ, ਪਹਿਲਾਂ ਤਾਂ ਅੱਖਾਂ ਦੇ ਵਿੱਚ ਲਾਲ ਮਿਰਚਾਂ ਪਾਈਆਂ ਗਈਆਂ ਤੇ ਫੇਰ ਮਹਾਰਾਜ ਇਸ ਤਰ੍ਹਾਂ ਕਤਲ ਕੀਤਾ ਗਿਆ। ਤੇ ਹੁਣ ਬਾਅਦ ਦੇ ਵਿੱਚ ਹੁਣ ਜਦੋਂ ਮਹਾਰਾਜ ਲਾਸ਼ ਚੁੱਕੀ, ਬਾਕੀ ਸਭ ਕੁਝ ਜੋ ਕਾਰਵਾਈ police ਨੇ ਕਰ ਲਈ ਆ ਤੇ ਮਹਾਰਾਜ ਦੇ ਸਾਰੇ ਮੁਲਾਜ਼ਮ ਸਾਹਿਬ ਆਏ ਤੇ ਬਾਅਦ ਦੇ ਵਿੱਚ ਜਦੋਂ ਲਾਸ਼ ਚੁੱਕ ਕੇ ਟੈਂਪੂ ਦੇ ਵਿੱਚ ਅਸੀਂ ਰੱਖੀ ਤੇ ਉਹਦੇ ਥੱਲੇੋਂ ਮਹਾਰਾਜ ਕਿਰਚ ਨਿਕਲੀ ਆ। ਹਾਂਜੀ, ਤੇ ਕਿਰਚ ਨਿਕਲੀ, ਕਿਰਚ।
ਕੀ ਨਿਕਲਿਆ?
ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਨੀ ਚਾਹੋਗੇ ਇਨਸਾਫ ਦੀ?
ਸਾਨੂੰ ਤਾਂ ਪ੍ਰਸ਼ਾਸਨ ਕੋਈ ਇਹੋ ਮੰਗ ਵਾ ਜੀ, ਸਾਡਾ ਇਨਸਾਫ ਹੋਣਾ ਚਾਹੀਦਾ ਵਾ ਬਸ, ਹੋਰ ਤੇ ਮਹਾਰਾਜ ਕੋਈ ਮੰਗ ਨਹੀਂ, ਇਨਸਾਫ ਹੋਣਾ ਚਾਹੀਦਾ ਮਹਾਰਾਜ। ਸਾਰਿਆਂ ਕੋਲ ਅਸੀਂ ਤੇ ਬੇਨਤੀ ਇਹੋ ਕਰਦੇ ਹਾਂ, ਕੋਈ ਵੀ ਪ੍ਰਸ਼ਾਸਨ ਮਹਾਰਾਜ ਆਉਂਦਾ ਵਾ ਤੇ ਅਸੀਂ ਆਨੇ ਵੀ ਸਾਡਾ ਇਨਸਾਫ ਹੋਣਾ ਚਾਹੀਦਾ।
ਨਹੀਂ ਹੱਥ ਕਰੀ ਸ਼ੁਰੂ ਜੀ। ਹਾਂਜੀ, ਕੀ ਮਸਲਾ ਜੀ ਕਿ ਰਾਤੀ ਕਤਲ ਹੋਇਆ ਬੀਸੀ ਦਾ, ਉਹਦੇ ਬਾਰੇ ਕੋਈ ਬੈਕਗ੍ਰਾਉਂਡ ਪਤਾ ਲੱਗਾ ਜੀ ਕੋਈ?
ਇਹ ਜੀ ਸਾਨੂੰ ਇਤਲਾਹ ਮਿਲੀ ਸੀ, ਦਿਲਬਾਗ ਸਿੰਘ ਨੇ ਦੱਸਿਆ ਕਿ ਉਸ ਦਾ ਲੜਕਾ ਹੈ ਜੀ ਰਮਨਦੀਪ ਸਿੰਘ, ਜੋ ਕਿ ਗ੍ਰੰਥੀ ਸਿੰਘ ਦੀ ਸੇਵਾ ਨਿਭਾਉਂਦਾ ਹੈ ਤੇ ਉਸ ਨੂੰ ਮੱਧ ਪਿੰਡ ਦੇ ਹੀ, ਇਹਨਾਂ ਦਾ ਆਪਣਾ ਪਿੰਡ, ਇਹਨਾਂ ਦਾ ਆਪਣਾ ਰਈਆ ਦੇ ਨਜ਼ਦੀਕ, ਉੱਥੇ ਸਾਹਿਬ ਸਿੰਘ ਨਾਮ ਦੇ ਵਿਅਕਤੀ ਨੇ ਉਹਦੇ ਦਾਤਰ ਮਾਰ ਕੇ ਤੇ ਉਹਦਾ ਜਿਹੜਾ ਕਤਲ ਕਰ ਦਿੱਤਾ ਜੀ।
ਕਤਲ ਦਾ ਕਾਰਨ ਪਤਾ ਲੱਗਾ ਜੀ ਕੋਈ?
ਇਹ ਜੀ ਤਫਤੀਸ਼ ਦਾ ਵਿਸ਼ਾ ਚੱਲ ਰਿਹਾ ਹੈ, ਇਨਵੈਸਟੀਗੇਸ਼ਨ ਹੋ ਰਹੀ ਆ। ਇਹ ਦੱਸਿਆ ਕਿ ਇਹ ਸਾਈਕਲ ਤੇ ਦੋਵੇਂ ਪਿਓ ਪੁੱਤ ਆ ਰਹੇ ਸੀ ਗੁਰਦੁਆਰਾ ਸਾਹਿਬ ਤੋਂ ਗ੍ਰੰਥੀ ਸਿੰਘ ਦੀ ਸੇਵਾ ਨਿਭਾ ਕੇ ਤੇ ਰਸਤੇ ਦੇ ਵਿੱਚ ਉਸਨੇ ਇਹਦੇ ਦਾਤਰ ਮਾਰਿਆ।
ਸਾਹਿਬ ਸਿੰਘ ਜੀ ਜਿਹੜੇ ਨੇ ਕਤਲ ਕੀਤਾ ਤੁਹਾਡੇ ਅਨੁਸਾਰ, ਉਹ ਜਿਹੜੇ ਕਿੱਥੋਂ ਦੇ ਰਹਿਣ ਵਾਲੇ ਨੇ?
ਉਹ ਜੀ ਵਾਸੀ ਪਿੰਡ ਮੱਧ, ਥਾਣਾ ਬਿਆਸ ਦੇ ਰਹਿਣ ਵਾਲੇ ਆ।
ਆਪਸੀ ਰੰਜਿਸ਼ ਕੋਈ ਪੁਰਾਣੀ ਪਹਿਲਾਂ ਚੱਲਦੀ ਸੀ ਇਹਨਾਂ ਦੀ?
ਇਹਨਾਂ ਦਾ ਜੀ ਤਫਤੀਸ਼ ਚੱਲ ਰਹੀ ਆ, ਜੇ ਕੋਈ ਇਹੋ ਜਿਹੀ ਗੱਲ ਸਾਹਮਣੇ ਆਊਗੀ ਤੇ ਉਹਦੇ ਮੁਤਾਬਕ ਹੁਣ ਉਹਨਾਂ ਦੇ ਪਿਤਾ ਜੀ ਦੇ ਬਿਆਨ ਲਿਖੇ ਆ ਤੇ ਮੁਕੱਦਮਾ ਦਰਜ ਰਜਿਸਟਰ ਕੀਤਾ ਜਾਵੇਗਾ।
ਜਿਹੜੇ ਸਾਹਿਬ ਸਿੰਘ ਇਹਨਾਂ ਤੇ ਪਹਿਲਾਂ ਕੋਈ ਮੁਕੱਦਮਾ ਦਰਜ ਹੈਗਾ?
ਨਹੀਂ ਜੀ, ਅਜੇ ਇਹੋ ਜਿਹੀ ਕੋਈ ਗੱਲ ਨਹੀਂ ਹੈ।
ਇਸ ਸੰਬੰਧ 'ਚ ਕੋਈ ਮਾਮਲਾ ਦਰਜ ਕੀਤਾ ਹੋਵੇ ਜੀ?
ਜਿਹੜਾ ਕਤਲ ਹੋਇਆ, ਇਹਦੇ ਸੰਬੰਧ ਵਿੱਚ ਉਹਦੇ ਪਿਤਾ ਦੇ ਬਿਆਨਾਂ ਦੇ ਆਧਾਰ ਦੇ ਉੱਪਰ ਕਾਰਵਾਈ ਚੱਲ ਰਹੀ ਹੈ।
ਕਥਿਤ ਦੋਸ਼ੀ ਜਿਹੜਾ police ਦੀ ਗ੍ਰਿਫਤ ਵਿੱਚ ਹੈ ਇਸ ਟਾਈਮ?
ਉਹਦੇ ਸੰਬੰਧ ਵਿੱਚ ਜੀ ਟੀਮਾਂ ਤਿਆਰ ਆ ਤੇ ਮਾਨਯੋਗ ਸੀਨੀਅਰ ਅਫਸਰਾਂ ਦੇ ਰਹਿਨਮਾਈ ਹੇਠ ਰੇਡ ਕਰ ਰਹੇ ਆ ਤੇ ਦੋਸ਼ੀ ਜਲਦੀ ਜਲਦੀ ਫੜ ਲਿਆ ਜਾਏਗਾ।
ਕੋਈ ਲਾਲ ਮਿਰਚਾਂ ਦਾ ਵੀ ਸਾਹਮਣੇ ਆ ਰਿਹਾ ਸੀ ਕਿ ਲਾਲ ਮਿਰਚਾਂ ਪਾਈਆਂ ਗਈਆਂ ਕਤਲ ਕਰਨ ਤੋਂ ਪਹਿਲਾਂ, ਉਹਦੇ ਲਾਗੇ ਕੋਈ ਲਿਫਾਫਾ ਲੱਭਾ ਹੈ, ਇੱਕ ਉਹਦੀ ਅੱਖ ਬਾਹਰ ਨਿਕਲੀ ਪਈ ਹੈ ਜਿਸ ਦਾ ਕਤਲ।
ਨਹੀਂ ਜੀ, ਨਹੀਂ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਹੈ। ਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਇਹਦੇ ਦਾਤਰ ਵਗੈਰਾ ਉਹਨਾਂ ਦੱਸਿਆ ਉਹਦੇ ਪਿਤਾ ਜੀ ਦੇ ਬਿਆਨਾਂ ਦੇ ਮੁਤਾਬਕ, ਤੇ ਉਹਦੇ ਨਾਲ ਉਹਦੇ ਫੇਸ ਦੇ ਉੱਪਰ ਵੀ ਕੱਟ ਲੱਗੇ ਆ। ਕੋਈ ਇਹੋ ਜਿਹੀ ਗੱਲ ਅਜੇ ਤੱਕ ਸਾਹਮਣੇ ਨਹੀਂ ਆਈ।
ਅੱਖ ਉੱਖ ਬਾਹਰ ਆਈ, ਕੋਈ ਤਸਵੀਰਾਂ ਆ ਰਹੀਆਂ ਨੇ ਸੋਸ਼ਲ ਮੀਡੀਆ ਤੇ ਕਿ ਅੱਖ ਨਿਕਲ ਗਈ ਇੱਕ ਉਹਦੀ, ਅੱਖ ਕੱਢੀ ਗਈ ਹੈ।
ਦੇਖੋ, ਉਹਦੇ ਫੇਸ ਦੇ ਉੱਪਰ ਵੱਜਿਆ ਜੀ ਦਾਤਰ ਤੇ ਉਹਦੇ ਮੁਤਾਬਕ ਉਹਦੇ ਕੱਟ ਲੱਗਾ ਫੇਸ ਦੇ ਉੱਪਰ। ਉਹ ਬਾਕੀ ਡਾਕਟਰ ਸਾਹਿਬ ਕੋਲ ਪੋਸਟਮਾਰਟਮ ਰਿਪੋਰਟ ਦੇ ਵਿੱਚ ਜੋ ਵੀ ਕਲੀਅਰ ਹੋਊਗਾ ਸਹੀ ਗੱਲ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ ਪੰਜਾਬ ਐਕਸ ਨਿਊਜ਼ ਤੇ ਮੈਂ ਪੂਨਮ ਰਤੂੜੀ। ਤਾਂ ਇੱਕ ਦਿਲ ਦਹਿਲਾ ਦੇਣ ਵਾਲੀ ਘਟਨਾ ਸਾਹਮਣੇ ਆਈ ਹੈ, ਜਿੱਥੇ ਇੱਕ ਤੇਜ਼ਧਾਰ ਹਥਿਆਰਾਂ ਦੇ ਨਾਲ ਪਾਠੀ ਸਿੰਘ ਨੂੰ ਮਾਰ ਦਿੱਤਾ ਜਾਂਦਾ ਹੈ। ਜੀ ਹਾਂ, ਤੇਜ਼ਧਾਰ ਹਥਿਆਰਾਂ ਦੇ ਨਾਲ ਕਿਰਚਾ ਮਾਰ ਕੇ ਉਸ ਦੀ ਬੇਰਹਿਮੀ ਦੇ ਨਾਲ ਹੱਤਿਆ ਕਰ ਦਿੱਤੀ ਜਾਂਦੀ ਹੈ। ਦੱਸ ਦਵਾਂ ਕਿ ਗੁਰਦੁਆਰੇ ਤੋਂ ਪਾਠੀ ਸਿੰਘ ਜੋ ਹੁੰਦਾ ਹੈ ਆਪਣੇ ਘਰ ਵਾਪਸ ਜਾ ਰਿਹਾ ਹੁੰਦਾ ਹੈ, ਤਾਂ ਰਾਹ ਦੇ ਵਿੱਚ ਕੁਝ ਵਿਅਕਤੀਆਂ ਦੇ ਵੱਲੋਂ ਉਸ ਦੇ ਉੱਤੇ ਹਮਲਾ ਕੀਤਾ ਜਾਂਦਾ ਹੈ, ਜਿਸ ਤੋਂ ਬਾਅਦ ਉਸ ਦੀ ਮੌਤ ਹੋ ਜਾਂਦੀ ਹੈ। ਉੱਥੇ ਹੀ ਦੱਸ ਦਵਾਂ ਕਿ ਇੱਕ ਸਾਲ ਪਹਿਲਾਂ ਹੀ ਪਾਠੀ ਦਾ ਵਿਆਹ ਹੋਇਆ ਸੀ ਤੇ ਉਹਨਾਂ ਦਾ ਇੱਕ 3 ਮਹੀਨੇ ਦਾ ਪੁੱਤ ਵੀ ਸੀਗਾ, ਪਰ ਉਹਨਾਂ ਰਾਹਗੀਰਾਂ ਦੇ ਵੱਲੋਂ, ਉਹਨਾਂ ਵਿਅਕਤੀਆਂ ਦੇ ਵੱਲੋਂ ਬੇਰਹਿਮੀ ਦੇ ਨਾਲ ਉਸ ਵਿਅਕਤੀ ਦੀ ਹੱਤਿਆ ਕਰ ਦਿੱਤੀ ਜਾਂਦੀ ਹੈ। ਹਾਲਾਂਕਿ ਹਾਲੇ ਤੱਕ ਕਿਸੇ ਨੂੰ ਇਹ ਸਮਝ ਨਹੀਂ ਆ ਰਿਹਾ ਹੈ ਕਿ ਆਖਿਰ ਕਿਉਂ ਉਸ ਵਿਅਕਤੀ ਨੂੰ ਮਾਰਿਆ ਗਿਆ, ਕੀ ਕਾਰਨ ਰਿਹਾ ਹੈ ਕਿ ਕਿਸ ਕਰਕੇ ਉਸ ਨੂੰ ਇੰਨੀ ਬੇਰਹਿਮੀ ਦੇ ਨਾਲ ਉਸ ਦੀ ਹੱਤਿਆ ਕੀਤੀ ਗਈ ਹੈ। ਦੱਸ ਦਵਾਂ ਕਿ amritsar ਦੇ ਬਾਬਾ ਬਕਾਲਾ 'ਚ ਦਿਲ ਦਹਿਲਾਊ ਕੰਬਾਊ ਘਟਨਾ ਸਾਹਮਣੇ ਆਈ ਹੈ। ਦੇਰ ਰਾਤ ਇੱਕ ਗ੍ਰੰਥੀ ਸਿੰਘ ਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰਕੇ ਬੇਰਹਿਮੀ ਨਾਲ ਉਸ ਦਾ ਕਤਲ ਕਰ ਦਿੱਤਾ ਗਿਆ। ਹਮਲਾਵਰ ਨੇ ਤੇਜ਼ਧਾਰ ਹਥਿਆਰਾਂ ਨਾਲ ਵਾਰ ਕਰਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਗ੍ਰੰਥੀ ਸਿੰਘ ਦਾ ਇੱਕ ਸਾਲ ਪਹਿਲਾਂ ਹੀ ਵਿਆਹ ਹੋਇਆ ਸੀ, ਉਹਨਾਂ ਦਾ 3 ਮਹੀਨੇ ਦਾ ਬੇਟਾ ਵੀ ਹੈ। ਫਿਲਹਾਲ police ਮਾਮਲੇ ਦੀ ਬਰੀਕੀ ਨਾਲ ਜਾਂਚ ਕਰ ਰਹੀ ਹੈ। police ਵੱਲੋਂ ਕਾਤਲਾਂ ਦੀ ਗ੍ਰਿਫਤਾਰੀ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ। ਮ੍ਰਿਤਕ ਨੌਜਵਾਨ ਰਮਨ ਸਿੰਘ ਦੇ ਪਿਤਾ ਦਿਲਬਾਗ ਸਿੰਘ ਅਨੁਸਾਰ ਬੀਤੀ ਰਾਤ ਕਰੀਬ 2 ਵਜੇ ਉਹ ਗੁਰਦੁਆਰੇ ਸ਼੍ਰੀ ਨੌਵੀਂ ਪਾਤਸ਼ਾਹੀ ਬਾਬਾ ਬਕਾਲਾ ਵਿਖੇ ਸੇਵਾ ਕਰਕੇ ਆਪਣੇ ਲੜਕੇ ਸਮੇਤ ਪਿੰਡ ਮੱਧੀਆਂ ਨੂੰ ਵਾਪਸ ਆ ਰਹੇ ਸੀ। ਉਸ ਦਾ ਪੁੱਤਰ ਉੱਥੇ ਗ੍ਰੰਥੀ ਸਿੰਘ ਦੀ ਸੇਵਾ ਕਰਦਾ ਸੀ। ਰਸਤੇ ਦੇ ਵਿੱਚ ਰਈਆ ਥਾਣਾ ਨੇੜੇ ਬਿਆਸ ਤੇ ਰਹਿਣ ਵਾਲੇ ਸਾਹਿਬ ਸਿੰਘ ਨੇ ਉਸ ਨੂੰ ਰੋਕ ਕੇ ਉਸ ਦੇ ਲੜਕੇ ਨੂੰ ਚਾਕੂ ਮਾਰ ਕੇ ਕਤਲ ਕਰ ਦਿੱਤਾ ਤੇ ਫਰਾਰ ਹੋ ਗਿਆ। ਦੱਸ ਦਵਾਂ ਕਿ ਮ੍ਰਿਤਕ ਰਮਨ ਸਿੰਘ ਦੀ ਉਮਰ 28 ਸਾਲ ਸੀ। ਉਸ ਦਾ ਵਿਆਹ 1 ਸਾਲ ਪਹਿਲਾਂ ਹੀ ਹੋਇਆ ਸੀ ਤੇ ਉਸ ਦਾ ਇੱਕ 3 ਮਹੀਨੇ ਦਾ ਬੇਟਾ ਵੀ ਹੈ। ਰਮਨ ਗੁਰਦੁਆਰਾ ਸਾਹਿਬ ਦਾ ਗ੍ਰੰਥੀ ਸਿੰਘ ਸੀ ਅਤੇ ਦੇਰ ਰਾਤ ਡਿਊਟੀ ਤੋਂ ਵਾਪਸ ਆ ਰਿਹਾ ਸੀ ਕਿ ਉਹ ਵਾਰਦਾਤ ਵਾਪਰ ਗਈ। ਥਾਣਾ ਰਣੀਆ ਦੀ police ਅਨੁਸਾਰ ਮੁਲਜ਼ਮ ਸਾਹਿਬ ਸਿੰਘ ਦੀ ਭਾਲ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ। ਮ੍ਰਿਤਕ ਦੇ ਪਿਤਾ ਦੇ ਬਿਆਨਾਂ ਦੇ ਆਧਾਰ ਤੇ ਕਾਰਵਾਈ ਕੀਤੀ ਜਾ ਰਹੀ ਹੈ। ਮੁਲਜ਼ਮਾਂ ਨੂੰ ਜਲਦ ਹੀ ਕਾਬੂ ਕਰ ਲਿਆ ਜਾਵੇਗਾ। ਫਿਲਹਾਲ ਰਮਨ ਸਿੰਘ ਦੀ ਲਾਸ਼ ਨੂੰ ਪੋਸਟਮਾਰਟਮ ਲਈ ਭੇਜ ਦਿੱਤਾ ਗਿਆ।
ਕੀ ਨਾਮ ਬਜ਼ੁਰਗੋ ਤੁਹਾਡਾ?
ਮੇਰਾ ਨਾਮ ਦਿਲਬਾਗ ਸਿੰਘ ਹੈ ਜੀ।
ਇਹ ਜਿਹੜੀ ਘਟਨਾ ਹੋਈ ਉਹ ਆਪਣਾ ਕੀ ਲੱਗਦੇ ਸੀ?
ਉਹ ਮੇਰਾ ਬੇਟਾ ਵਾ ਜੀ।
ਠੀਕ ਹੈ ਜੀ, ਤੇ ਕੀ ਗੱਲ ਹੋਈ, ਤੁਹਾਨੂੰ ਕਦੋਂ ਪਤਾ ਲੱਗਦਾ ਇਸ ਘਟਨਾ ਬਾਰੇ?
ਮੈਂ ਨਾਲ ਹੀ ਉਹਦੇ ਜੀ।
ਰਾਤੀ ਨਾਲ ਆਉਣਾ ਸੀ ਤੁਸੀਂ?
ਨਹੀਂ, ਸਵੇਰੇ ਪਤਾ ਲੱਗਾ।
ਅੱਛਾ, ਸਵੇਰੇ ਤੁਹਾਨੂੰ ਪਤਾ ਲੱਗਦਾ।
ਮੇਰਾ ਦਿਮਾਗ ਨਹੀਂ ਕੰਮ ਕਰਦਾ ਜੀ ਮਹਾਰਾਜ, ਮੇਰਾ ਬਹੁਤ ਮੈਨੂੰ ਹੋਰ ਤਰ੍ਹਾਂ ਹੋਣ ਡਿਆ।
ਤੇ ਬੱਚੇ ਕਿੰਨੇ ਆ ਜੀ ਆਪਣਾ ਜਿਹੜਾ ਵੀਰ ਪੂਰਾ ਹੋਇਆ ਪਾਠੀ ਸਿੰਘ ਉਹਦੇ?
ਉਹਦਾ ਇੱਕੋ ਮੁੰਡਾ ਵਾ ਜੀ।
ਇੱਕ ਮੁੰਡਾ ਵਾ ਜੀ?
ਹਾਂਜੀ।
ਠੀਕ ਹੈ ਜੀ, ਕਿੰਨੀ ਉਮਰ ਹੈ ਮੁੰਡੇ ਦੀ?
ਉਹਦੀ ਹੈਗੀ 3-4 ਮਹੀਨੇ ਦੀ।
ਤੇ ਕਿੰਨਾ ਚਿਰ ਹੋਇਆ ਜੀ ਵਿਆਹ ਹੋਏ ਨੂੰ ਜੀ?
1 ਸਾਲ ਤੇ 1 ਮਹੀਨਾ ਹੋ ਗਿਆ ਜੀ।
ਹਾਂਜੀ ਬਾਬਾ ਜੀ, ਜਿਹੜੀ ਇਹ ਵਾਰਦਾਤ ਹੋਈ ਹੈ, ਕੀ ਗੱਲ ਹੋਈ ਹੈ?
ਇਹ ਵਾਹਿਗੁਰੂ ਜੀ, ਵਾਰਦਾਤ ਇਹ ਹੋਈ ਆ ਵੀ ਇਹ ਬਾਬਾ ਬਕਾਲਾ ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਦੀ ਨੌਵੀਂ ਪਾਤਸ਼ਾਹੀ ਡਿਊਟੀ ਕਰਦੇ ਸੀ, ਪੱਕੇ ਸੀ ਤੇ ਰਾਤ 12 ਤੋਂ 2 ਵਜੇ ਤੱਕ ਇਹਨਾਂ ਦੀ ਡਿਊਟੀ ਸੀ ਤੇ ਡਿਊਟੀ ਸਮਾਪਤੀ ਹੋਣ ਤੇ ਮੁੜ ਕੇ ਆਪਣੇ ਪਿੰਡ ਮੱਦ ਨੂੰ ਆ ਰਿਹਾ ਸੀ। ਨਜ਼ਦੀਕ ਰਈਆ ਚੌਂਕੀ ਦੇ ਨੇੜੇ ਇਹ ਵਾਹਿਗੁਰੂ ਜੀ ਇਹ ਕਤਲ ਕੀਤਾ ਗਿਆ ਤੇ ਕੋਈ ਇਹ ਕਾਰਵਾਈ ਦਾ ਪਤਾ ਨਹੀਂ ਅਜੇ ਤੱਕ ਲੱਗਾ। ਤੇ ਸਾਰੇ police ਨੇ ਵੀ ਬਹੁਤ ਜ਼ਿਆਦਾ ਭੱਜ ਨੱਠ ਕੀਤੀ ਮਹਾਰਾਜ, ਉਹਨਾਂ ਵੀ ਆਪਣੀ ਕਾਰਵਾਈ ਪੂਰੀ ਕੀਤੀ ਆ, ਉਹਨਾਂ ਦੀ ਬਹੁਤ ਬਹੁਤ ਮਿਹਰਬਾਨੀ। ਤੇ ਨਾਂ ਦਾ ਜੀ ਰਮਨਦੀਪ ਸਿੰਘ ਹੀ,
ਕੀ ਨਾਂ ਸੀ ਕੀ ਇਹਨਾਂ ਦਾ ਕਿ ਉਮਰ ਕਿੰਨਾ, ਉਮਰ ਕਿੰਨੀ ਹੈ
ਰਮਨਦੀਪ ਸਿੰਘ।
ਰਮਨਦੀਪ ਸਿੰਘ ਹੀ, ਸਨ of Sardar Dilbag Singh.
ਤੇ ਉਮਰ ਕਿੰਨੀ ਹੈ ਇਹਨਾਂ ਦੀ?
ਉਮਰ 28 ਸਾਲ, 28 ਸਾਲ ਦੀ।
ਉਮਰ ਮਹਾਰਾਜ ਹੋਊਗੀ ਤੇ 28 ਕੁ ਸਾਲ ਹੋਊਗੀ ਜੀ।
27 28 ਸਾਲ।
ਤੇ ਅਜੇ ਸਾਲ ਇੱਕ ਵਿਆਹ ਨੂੰ ਹੋਇਆ ਤੇ ਤਿੰਨ ਕੁ ਮਹੀਨੇ ਦਾ ਬੱਚਾ ਅਜੇ ਛੋਟਾ ਅਜੇ। ਹਾਂਜੀ, ਤੇ ਬਹੁਤ ਜ਼ਿਆਦਾ ਮਾੜਾ ਕੰਮ ਹੋਇਆ ਵਾ।
ਪਤਾ ਲੱਗਾ ਕੁਝ ਕਤਲ ਦਾ ਕਾਰਨ?
ਨਹੀਂ ਜੀ, ਨਹੀਂ ਜੀ, ਅਜੇ ਤੱਕ ਕੋਈ ਪਤਾ ਨਹੀਂ ਲੱਗਾ, ਪਤਾ ਲੱਗ ਭਾਵੇਂ ਜਾਏਗਾ ਜੀ, ਅਜੇ ਤੱਕ ਤੇ ਕੋਈ ਪਤਾ ਨਹੀਂ ਲੱਗ
ਇਹ ਕਿਹਾ ਜਾ ਰਿਹਾ ਜਿਹੜਾ ਅੱਖਾਂ ਦੇ ਵਿੱਚ ਵੀ ਕੋਈ ਤਿੱਖੀ ਚੀਜ਼ ਮਾਰ ਕੇ ਅੱਖਾਂ ਕੱਢੀਆਂ ਗਈਆਂ, ਬੜੀ ਬੇਰਹਿਮੀ ਨਾਲ ਜਿਹੜਾ ਕਹਿ ਲਈਏ ਕਤਲ ਕੀਤਾ ਗਿਆ ਹੈ।
ਹਾਂ ਹਾਂਜੀ ਹਾਂਜੀ ਹਾਂਜੀ, ਉਹ ਵੇਖਿਆ ਜੀ, ਲਾਗੇ ਲਿਫਾਫਾ ਪਿਆ ਵੇਖਿਆ ਵਾ ਕੋਈ ਲਾਲ ਮਿਰਚਾਂ ਦਾ, ਪਹਿਲਾਂ ਤਾਂ ਅੱਖਾਂ ਦੇ ਵਿੱਚ ਲਾਲ ਮਿਰਚਾਂ ਪਾਈਆਂ ਗਈਆਂ ਤੇ ਫੇਰ ਮਹਾਰਾਜ ਇਸ ਤਰ੍ਹਾਂ ਕਤਲ ਕੀਤਾ ਗਿਆ। ਤੇ ਹੁਣ ਬਾਅਦ ਦੇ ਵਿੱਚ ਹੁਣ ਜਦੋਂ ਮਹਾਰਾਜ ਲਾਸ਼ ਚੁੱਕੀ, ਬਾਕੀ ਸਭ ਕੁਝ ਜੋ ਕਾਰਵਾਈ police ਨੇ ਕਰ ਲਈ ਆ ਤੇ ਮਹਾਰਾਜ ਦੇ ਸਾਰੇ ਮੁਲਾਜ਼ਮ ਸਾਹਿਬ ਆਏ ਤੇ ਬਾਅਦ ਦੇ ਵਿੱਚ ਜਦੋਂ ਲਾਸ਼ ਚੁੱਕ ਕੇ ਟੈਂਪੂ ਦੇ ਵਿੱਚ ਅਸੀਂ ਰੱਖੀ ਤੇ ਉਹਦੇ ਥੱਲੇੋਂ ਮਹਾਰਾਜ ਕਿਰਚ ਨਿਕਲੀ ਆ। ਹਾਂਜੀ, ਤੇ ਕਿਰਚ ਨਿਕਲੀ, ਕਿਰਚ।
ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਨੀ ਚਾਹੋਗੇ ਇਨਸਾਫ ਦੀ?
ਸਾਨੂੰ ਤੇ ਪ੍ਰਸ਼ਾਸਨ ਕੋਲ ਇਹੋ ਮੰਗ ਵਾ ਜੀ, ਸਾਡਾ ਇਨਸਾਫ ਹੋਣਾ ਚਾਹੀਦਾ ਵਾ ਬਸ, ਹੋਰ ਤੇ ਮਹਾਰਾਜ ਕੋਈ ਮੰਗ ਨਹੀਂ, ਇਨਸਾਫ ਹੋਣਾ ਚਾਹੀਦਾ ਮਹਾਰਾਜ। ਸਾਰਿਆਂ ਕੋਲ ਅਸੀਂ ਤੇ ਬੇਨਤੀ ਇਹੋ ਕਰਦੇ ਹਾਂ, ਕੋਈ ਵੀ ਪ੍ਰਸ਼ਾਸਨ ਮਹਾਰਾਜ ਆਉਂਦਾ ਵਾ ਤੇ ਅਸੀਂ ਆਨੇ ਵੀ ਸਾਡਾ ਇਨਸਾਫ ਹੋਣਾ ਚਾਹੀਦਾ।
ਕਰੀ ਸ਼ੁਰੂ ਜੀ। ਹਾਂਜੀ, ਕੀ ਮਸਲਾ ਜੀ ਕਿ ਰਾਤੀ ਕਤਲ ਹੋਇਆ ਬੀਸੀ ਦਾ, ਉਹਦੇ ਬਾਰੇ ਕੋਈ ਬੈਕਗ੍ਰਾਉਂਡ ਪਤਾ ਲੱਗਾ ਜੀ ਕੋਈ?
ਇਹ ਜੀ ਸਾਨੂੰ ਇਤਲਾਹ ਮਿਲੀ ਸੀ, ਦਿਲਬਾਗ ਸਿੰਘ ਨੇ ਦੱਸਿਆ ਕਿ ਉਸ ਦਾ ਲੜਕਾ ਹੈ ਜੀ ਰਮਨਦੀਪ ਸਿੰਘ, ਜੋ ਕਿ ਗ੍ਰੰਥੀ ਸਿੰਘ ਦੀ ਸੇਵਾ ਨਿਭਾਉਂਦਾ ਹੈ ਤੇ ਉਸ ਨੂੰ ਮੱਧ ਪਿੰਡ ਦੇ, ਇਹਨਾਂ ਦਾ ਆਪਣਾ ਪਿੰਡ, ਇਹਨਾਂ ਦਾ ਆਪਣਾ ਰਈਆ ਦੇ ਨਜ਼ਦੀਕ, ਉੱਥੇ ਸਾਹਿਬ ਸਿੰਘ ਨਾਮ ਦੇ ਵਿਅਕਤੀ ਨੇ ਉਹਦੇ ਦਾਤਰ ਮਾਰ ਕੇ ਤੇ ਉਹਦਾ ਜਿਹੜਾ ਕਤਲ ਕਰ ਦਿੱਤਾ ਜੀ।
ਕਤਲ ਦਾ ਕਾਰਨ ਪਤਾ ਲੱਗਾ ਜੀ ਕੋਈ?
ਤੇ ਕਿ
ਇਹ ਜੀ ਤਫਤੀਸ਼ ਦਾ ਵਿਸ਼ਾ ਚੱਲ ਰਿਹਾ ਹੈ, ਇਨਵੈਸਟੀਗੇਸ਼ਨ ਹੋ ਰਹੀ ਆ। ਇਹ ਦੱਸਿਆ ਕਿ ਇਹ ਸਾਈਕਲ ਤੇ ਦੋਵੇਂ ਪਿਓ ਪੁੱਤ ਆ ਰਹੇ ਸੀ ਗੁਰਦੁਆਰਾ ਸਾਹਿਬ ਤੋਂ ਗ੍ਰੰਥੀ ਸਿੰਘ ਦੀ ਸੇਵਾ ਨਿਭਾ ਕੇ, ਤੇ ਰਸਤੇ ਦੇ ਵਿੱਚ ਉਸਨੇ ਇਹਦੇ ਦਾਤਰ ਮਾਰਿਆ।
ਸਾਹਿਬ ਸਿੰਘ ਜੀ ਜਿਹੜੇ ਨੇ ਕਤਲ ਕੀਤਾ ਤੁਹਾਡੇ ਅਨੁਸਾਰ, ਉਹ ਜਿਹੜੇ ਕਿੱਥੋਂ ਦੇ ਰਹਿਣ ਵਾਲੇ ਨੇ?
ਉਹ ਜੀ ਵਾਸੀ ਪਿੰਡ ਮੱਧ, ਥਾਣਾ ਬਿਆਸ ਦੇ ਰਹਿਣ ਵਾਲੇ ਨੇ।
ਆਪਸੀ ਰੰਜਿਸ਼ ਕੋਈ ਪੁਰਾਣੀ ਪਹਿਲਾਂ ਚੱਲਦੀ ਸੀ ਇਹਨਾਂ ਦੀ?
ਇਹਨਾਂ ਦਾ ਜੀ ਤਫਤੀਸ਼ ਚੱਲ ਰਹੀ ਆ, ਜੇ ਕੋਈ ਇਹੋ ਜਿਹੀ ਗੱਲ ਸਾਹਮਣੇ ਆਊਗੀ ਤੇ ਉਹਦੇ ਮੁਤਾਬਕ ਉਹਨਾਂ ਦੇ ਪਿਤਾ ਜੀ ਦੇ ਬਿਆਨ ਲਿਖੇ ਆ ਤੇ ਮੁਕੱਦਮਾ ਦਰਜ ਰਜਿਸਟਰ ਕੀਤਾ ਜਾਵੇਗਾ।
ਜਿਹੜੇ ਸਾਹਿਬ ਸਿੰਘ, ਇਹਨਾਂ ਤੇ ਪਹਿਲਾਂ ਕੋਈ ਮੁਕੱਦਮਾ ਦਰਜ ਹੈਗਾ?
ਨਹੀਂ ਜੀ, ਅਜੇ ਇਹੋ ਜਿਹੀ ਕੋਈ ਗੱਲ ਨਹੀਂ ਹੈ।
ਇਸ ਸੰਬੰਧ ਕੋਈ ਮਾਮਲਾ ਦਰਜ ਕੀਤਾ ਹੋਵੇ ਜੀ?
ਜਿਹੜਾ ਕਤਲ ਹੋਇਆ, ਇਹਦੇ ਸੰਬੰਧ ਵਿੱਚ ਉਹਦੇ ਪਿਤਾ ਦੇ ਬਿਆਨਾਂ ਦੇ ਆਧਾਰ ਦੇ ਉੱਪਰ ਕਾਰਵਾਈ ਚੱਲ ਰਹੀ ਹੈ।
ਕਥਿਤ ਦੋਸ਼ੀ ਜਿਹੜਾ police ਦੀ ਗ੍ਰਿਫਤ ਵਿੱਚ ਹੈ ਇਸ ਟਾਈਮ?
ਉਹਦੇ ਸੰਬੰਧ ਵਿੱਚ ਜੀ ਟੀਮਾਂ ਤਿਆਰ ਆ ਤੇ ਮਾਨਯੋਗ ਸੀਨੀਅਰ ਅਫਸਰਾਂ ਦੇ ਰਹਿਨਮਾਈ ਹੇਠ ਰੇਡ ਕਰ ਰਹੇ ਆ ਤੇ ਦੋਸ਼ੀ ਜਲਦੀ ਜਲਦੀ ਫੜ ਲਿਆ ਜਾਵੇਗਾ।
ਕੋਈ ਲਾਲ ਮਿਰਚਾਂ ਦਾ ਵੀ ਸਾਹਮਣੇ ਆ ਰਿਹਾ ਸੀ ਕਿ ਲਾਲ ਮਿਰਚਾਂ ਪਾਈਆਂ ਗਈਆਂ ਕਤਲ ਕਰਨ ਤੋਂ ਪਹਿਲਾਂ, ਉਹਦੇ ਲਾਗੇ ਕੋਈ ਲਿਫਾਫਾ ਲੱਭਾ ਹੈ, ਇੱਕ ਉਹਦੀ ਅੱਖ ਬਾਹਰ ਨਿਕਲੀ ਪਈ ਹੈ ਜਿਸ ਦਾ ਕਤਲ।
ਨਹੀਂ ਜੀ, ਨਹੀਂ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਹੈ। ਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਇਹਦੇ ਦਾਤਰ ਵਗੈਰਾ ਉਹਨਾਂ ਦੱਸਿਆ ਉਹਦੇ ਪਿਤਾ ਜੀ ਦੇ ਬਿਆਨਾਂ ਦੇ ਮੁਤਾਬਕ, ਤੇ ਉਹਦੇ ਨਾਲ ਉਹਦੇ ਫੇਸ ਦੇ ਉੱਪਰ ਵੀ ਕੱਟ ਲੱਗੇ ਆ। ਕੋਈ ਇਹੋ ਜਿਹੀ ਗੱਲ ਅਜੇ ਤੱਕ ਸਾਹਮਣੇ ਨਹੀਂ ਆਈ।
ਅੱਖ ਉੱਖ ਬਾਹਰ ਆਈ, ਕੋਈ ਤਸਵੀਰਾਂ ਆ ਰਹੀਆਂ ਨੇ ਸੋਸ਼ਲ ਮੀਡੀਆ ਤੇ ਕਿ ਅੱਖ ਨਿਕਲ ਗਈ ਇੱਕ ਉਹਦੀ, ਅੱਖ ਕੱਢੀ ਗਈ ਹੈ।
ਦੇਖੋ, ਉਹਦੇ ਫੇਸ ਦੇ ਉੱਪਰ ਵੱਜਿਆ ਜੀ ਦਾਤਰ ਤੇ ਉਹਦੇ ਮੁਤਾਬਕ ਉਹਦੇ ਕੱਟ ਲੱਗਾ ਫੇਸ ਦੇ ਉੱਪਰ। ਉਹ ਬਾਕੀ ਡਾਕਟਰ ਸਾਹਿਬ ਕੋਲ ਪੋਸਟਮਾਰਟਮ ਰਿਪੋਰਟ ਦੇ ਵਿੱਚ ਜੋ ਵੀ ਕਲੀਅਰ ਹੋਊਗਾ ਸਹੀ ਗੱਲ।